ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਅਸੀਂ ਅਕਸਰ ਹੀ ਲੋਕਾਂ ਨੂੰ ਕਹਿੰਦੇ ਸੁਣਿਆ ਹੈ ਕਿ ਫਲਾਣੇ ਪੈਟਰੋਲ ਪੰਪ ਦੇ ਉੱਪਰ ਪੂਰਾ ਤੇਲ ਨਹੀਂ ਪਾਇਆ ਜਾਂਦਾ ਅਤੇ ਅਕਸਰ ਕਈ ਵਾਰ ਲੋਕਾਂ ਨੂੰ ਇਹ ਵੀ ਕਹਿੰਦੇ ਸੁਣਿਆ ਹੈ ਕਿ ਫਲਾਣੇ ਪੰਪ ਦੇ ਉੱਪਰ ਪੈਟਰੋਲ ਜਾਂ diesel ਬਹੁਤਾ ਵਧੀਆ ਵੀ ਨਹੀਂ ਹੈ, ਜਿਹੜਾ ਸਾਡੀ ਗੱਡੀਆਂ ਨੂੰ ਖਰਾਬ ਕਰ ਰਿਹਾ ਹੈ ਅਤੇ ਬਹੁਤੀ ਵਧੀਆ ਐਵਰੇਜ ਵੀ ਨਹੀਂ ਦਿੰਦਾ। ਸੋ ਆਖਰ ਇਹ ਹੁੰਦਾ ਕਿਉਂ ਹੈ ਅਤੇ ਕਿਵੇਂ ਕੁਝ ਪੈਟਰੋਲ ਪੰਪਾਂ ਦੇ ਉੱਪਰ ਵਧੀਆ ਤੇਲ ਤੁਹਾਨੂੰ ਨਹੀਂ ਮਿਲਦਾ ਅਤੇ ਤੁਸੀਂ ਚੈੱਕ ਕਿਵੇਂ ਕਰ ਸਕਦੇ ਹੋ ਕਿ ਜਿਸ ਪੈਟਰੋਲ ਪੰਪ ਦੇ ਉੱਪਰ ਤੁਸੀਂ ਤੇਲ ਪਵਾ ਰਹੇ ਹੋ ਕਿ ਉਹ ਤੇਲ ਵਧੀਆ ਹੈ ਅਤੇ ਪੂਰਾ ਹੈ। ਸੋ ਅੱਜ ਦੀ ਇਹ ਵੀਡੀਓ ਇਹੀ ਜਾਣਕਾਰੀ ਤੁਹਾਨੂੰ ਦੇਣ ਦੇ ਲਈ ਹੈ ਕਿ ਜਦੋਂ ਵੀ ਤੁਸੀਂ ਕਿਸੇ ਵੀ ਪੰਪ ਦੇ ਉੱਪਰੋਂ ਤੇਲ ਪਵਾਓ ਤਾਂ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ ਕਿ ਤੇਲ ਪੂਰਾ ਪੈ ਰਿਹਾ ਹੈ ਅਤੇ ਕਿਵੇਂ ਚੈੱਕ ਕਰ ਸਕਦੇ ਹੋ ਕਿ ਤੇਲ ਵਧੀਆ ਹੈ। ਸੋ ਦੋਸਤੋ, ਇਹ ਦੋਵੇਂ ਚੀਜ਼ਾਂ ਚੈੱਕ ਕਰਨ ਦੇ ਦੋ ਫਾਇਦੇ ਨੇ। ਇੱਕ ਤਾਂ ਤੁਹਾਡੀ ਗੱਡੀ ਦੀ ਮਾਈਲੇਜ ਪੂਰੀ ਮਿਲੇਗੀ ਅਤੇ ਦੂਸਰਾ ਤੁਹਾਡੀ ਗੱਡੀ ਨੂੰ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਵੀ ਨਹੀਂ ਹੋਵੇਗਾ। ਸੋ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ ਕਿ ਕਿਵੇਂ ਤੁਸੀਂ ਪੈਟਰੋਲ ਪੰਪ ਦੇ ਉੱਪਰ ਚੈੱਕ ਕਰਨਾ ਕਿ ਤੇਲ ਠੀਕ ਪੈ ਰਿਹਾ ਅਤੇ ਕਿਵੇਂ ਚੈੱਕ ਕਰਨਾ ਕਿ ਤੇਲ ਵਧੀਆ ਹੈ ਜਾਂ ਫਿਰ ਨਹੀਂ ਹੈ। ਦੋਸਤੋ, ਜਦੋਂ ਵੀ ਤੁਸੀਂ ਕਿਸੇ ਪੈਟਰੋਲ ਪੰਪ ਦੇ ਉੱਪਰ ਤੇਲ ਪਵਾਉਣ ਦੇ ਲਈ ਜਾਂਦੇ ਹੋ ਤਾਂ ਤੁਸੀਂ ਮੀਟਰ ਦੇ ਉੱਪਰ ਨੋਟ ਕੀਤਾ ਹੋਵੇਗਾ ਕਿ ਉੱਥੇ ਤਿੰਨ ਚਾਰ ਚੀਜ਼ਾਂ ਦੇ ਡਿਸਪਲੇ ਬਣੀ ਹੁੰਦੀ ਹੈ। ਇੱਕ ਤਾਂ ਉੱਥੇ ਹੁੰਦਾ ਕਿ ਅੱਜ ਦਾ ਪੈਟਰੋਲ ਜਾਂ ਫਿਰ ਅੱਜ ਦੇ diesel ਦਾ ਰੇਟ ਕੀ ਹੈ। ਦੂਸਰਾ ਹੁੰਦਾ ਉੱਥੇ ਕਿ ਤੁਸੀਂ ਕਿੰਨੇ ਪੈਸੇ ਦਾ ਤੇਲ ਪਵਾਉਣਾ, ਜਦੋਂ ਉਹ ਪੰਪ ਆਪਰੇਟਰ ਫੀਡ ਕਰ ਦਿੰਦਾ ਏ, ਜਿਵੇਂ ਤੁਸੀਂ 200 ਰੁਪਏ ਦਾ ਤੇਲ ਪਵਾਉਣਾ ਤਾਂ 200 ਰੁਪਏ ਫੀਡ ਕਰ ਦਿੰਦਾ ਏ। ਇਸ ਦੇ ਨਾਲ ਹੀ ਇੱਕ ਤੀਜੀ ਡਿਸਪਲੇ ਹੁੰਦੀ ਹੈ ਜਿੱਥੇ ਹੁੰਦਾ ਹੈ ਕਿ ਇੰਨੇ ਰੁਪਏ ਦੇ ਵਿੱਚ ਕਿੰਨਾ ਤੇਲ ਤੁਹਾਡੇ ਗੱਡੀ ਦੇ ਵਿੱਚ ਜਾਂ ਤੁਹਾਡੇ ਵਾਹਨ ਦੇ ਵਿੱਚ ਪੈ ਰਿਹਾ ਹੈ। ਇਸ ਤੋਂ ਇਲਾਵਾ ਇਹਨਾਂ ਤਿੰਨੇ ਡਿਸਪਲੇ ਤੋਂ ਇਲਾਵਾ ਇੱਕ ਚੌਥਾ ਮੀਟਰ ਵੀ ਹੁੰਦਾ ਹੈ, ਚੌਥੀ ਡਿਸਪਲੇ ਵੀ ਹੁੰਦੀ ਹੈ, ਜਿਸ ਦੇ ਉੱਪਰ ਬਹੁਤੇ ਲੋਕਾਂ ਦੀ ਨਜ਼ਰ ਜਾਂਦੀ ਹੀ ਨਹੀਂ। ਜੇਕਰ ਜਾਂਦੀ ਵੀ ਹੈ ਤਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਕੀ ਹੈਗਾ। ਲੋਕੀ ਆਪਣਾ ਪੈਸਾ ਦੇਖਦੇ ਨੇ, ਕਿੰਨੇ ਪੈਸੇ ਦਾ ਤੇਲ ਪਵਾ ਰਹੇ ਆ ਜਾਂ ਫਿਰ ਕਿੰਨਾ ਤੇਲ ਪੈ ਰਿਹਾ, ਅਤੇ ਕੁਝ ਲੋਕ ਰੇਟ ਵੀ ਚੈੱਕ ਕਰ ਲੈਂਦੇ ਨੇ ਕਿ ਅੱਜ ਰੇਟ ਕਿੰਨਾ ਹੈਗਾ। ਸੋ ਦੋਸਤੋ, ਆਮ ਤੌਰ ਦੇ ਉੱਪਰ ਕਿਹਾ ਜਾਂਦਾ ਕਿ ਤੇਲ ਪਵਾਉਣ ਲੱਗੇ ਮੀਟਰ ਰੀਡਿੰਗ ਜ਼ਰੂਰ ਲਵੋ, ਮੀਟਰ ਜ਼ੀਰੋ ਜ਼ਰੂਰ ਚੈੱਕ ਕਰੋ। ਕਈ ਪੰਪ ਆਪਰੇਟਰ ਵੀ ਕਹਿੰਦੇ ਨੇ ਕਿ ਜ਼ੀਰੋ ਚੈੱਕ ਕਰ ਲਓ ਜੀ। ਲੇਕਿਨ ਇਸ ਤੋਂ ਵੀ ਇੱਕ ਹੋਰ ਵੱਡੀ ਚੀਜ਼ ਹੈਗੀ ਜੋ ਤੁਸੀਂ ਕਦੇ ਦੇਖਦੇ ਹੀ ਨਹੀਂ, ਉਹ ਹੈ ਚੌਥਾ ਮੀਟਰ। ਹੁਣ ਇਹ ਪੈਟਰੋਲ ਪੰਪ ਦੇ ਪੰਪ ਦੇ ਉੱਪਰ ਇੱਕ ਚੌਥਾ ਮੀਟਰ ਹੁੰਦਾ, ਚੌਥੀ ਡਿਸਪਲੇ ਹੁੰਦੀ ਹੈ, ਉਹ ਹੁੰਦੀ ਹੈ ਤੇਲ ਦੀ Density ਦੀ। ਜਿਵੇਂ ਪੰਪ ਮਾਲਕ ਰੋਜ਼ ਆਪਣੇ ਪੰਪ ਦੇ ਵਿੱਚ ਰੀਡਿੰਗ ਲੈਂਦੇ ਨੇ ਕਿ ਉਹਨਾਂ ਦੇ ਪੰਪ ਦੇ ਵਿੱਚ ਕਿੰਨਾ ਤੇਲ ਸਟੋਰ ਕੀਤਾ ਹੋਇਆ, ਉਸੇ ਤਰ੍ਹਾਂ ਉਹ Density ਦੇ ਵੀ ਰੋਜ਼ ਰੀਡਿੰਗ ਲੈਂਦੇ ਨੇ ਅਤੇ Density ਜੋ ਹੁੰਦੀ ਹੈ ਉਹ ਹਰ ਰੋਜ਼ ਵੱਖਰੀ ਵੱਖਰੀ ਹੋ ਸਕਦੀ ਹੈ, ਲੇਕਿਨ ਸਹੀ Density ਕੀ ਹੈ ਮੈਂ ਤੁਹਾਨੂੰ ਅੱਜ ਉਹ ਦੱਸਣ ਜਾ ਰਿਹਾ। ਸੋ ਦੋਸਤੋ, ਪੈਟਰੋਲ ਦੀ ਸਹੀ Density ਹੁੰਦੀ ਹੈ 730 ਤੋਂ ਲੈ ਕੇ 770 ਤੱਕ। ਤੁਸੀਂ Density ਮੀਟਰ ਦੇ ਉੱਪਰ ਨਜ਼ਰ ਮਾਰਿਓ, ਉੱਥੇ ਕੁਝ ਫਿਗਰ ਲਿਖੀ ਹੁੰਦੀ ਹੈ। ਸਪੋਜ਼ ਕਰ ਲਓ ਜਿਵੇਂ 750 ਲਿਖਿਆ ਹੋਵੇ ਤਾਂ ਲਿਖਿਆ ਹੁੰਦਾ 750 kgm3, ਤਾਂ ਫਿਰ ਇਹ ਪੈਟਰੋਲ ਦੀ ਉਸ ਦਿਨ ਦੀ Density ਹੁੰਦੀ ਹੈ। ਇਸੇ ਤਰ੍ਹਾਂ diesel ਦੀ ਜੋ ਸਹੀ Density ਹੈਗੀ ਹੈ ਉਹ ਹੁੰਦੀ ਹੈ 820 ਤੋਂ ਲੈ ਕੇ 860 ਤੱਕ।
ਅਤੇ ਇਹ ਵੀ ਰੋਜ਼ ਦੇ ਟੈਂਪਰੇਚਰ, ਤਾਪਮਾਨ ਦੇ ਮੁਤਾਬਕ ਵੱਧਦੀ ਘਟਦੀ ਰਹਿੰਦੀ ਹੈ, ਲੇਕਿਨ ਜੋ ਸਹੀ Density ਹੈ ਉਹ ਇਹੀ ਹੁੰਦੀ ਹੈ, ਪੈਟਰੋਲ ਦੀ 730 ਤੋਂ 770 ਤੱਕ ਅਤੇ diesel ਦੀ 820 ਤੋਂ 860 ਤੱਕ। ਜਦੋਂ ਵੀ ਤੁਸੀਂ ਤੇਲ ਪਵਾਓ, ਇਸ Density ਨੂੰ ਜ਼ਰੂਰ ਚੈੱਕ ਕਰ ਲਓ। ਜੇਕਰ ਇਸ Density ਦੇ ਵਿਚਕਾਰ ਉਸ ਦੀ ਰੀਡਿੰਗ ਆ ਰਹੀ ਹੈ, ਤਾਂ ਫਿਰ ਤੇਲ ਦੀ ਸ਼ੁੱਧਤਾ ਤੁਸੀਂ ਵਧੀਆ ਮੰਨ ਸਕਦੇ ਹੋ ਅਤੇ ਤੇਲ ਤੁਹਾਡੀ ਗੱਡੀ ਨੂੰ ਕਿਸੇ ਪ੍ਰਕਾਰ ਦੀ ਖਰਾਬੀ ਨਹੀਂ ਕਰੇਗਾ ਅਤੇ ਨਾਲ ਹੀ ਤੁਹਾਨੂੰ ਵਧੀਆ ਐਵਰੇਜ ਵੀ ਮਿਲੇਗੀ। ਅਤੇ ਜੇਕਰ ਤੇਲ ਇਸ Density ਤੋਂ ਘੱਟ ਹੈ ਜਾਂ ਫਿਰ ਵੱਧ ਹੈ, ਤਾਂ ਫਿਰ ਤੁਸੀਂ ਸਮਝ ਲਓ ਕਿ ਤੇਲ ਦੇ ਵਿੱਚ ਕਿਸੇ ਨਾ ਕਿਸੇ ਪ੍ਰਕਾਰ ਦੀ ਮਿਲਾਵਟ ਹੋ ਸਕਦੀ ਹੈ ਅਤੇ ਇਹ ਤੇਲ ਤੁਹਾਡੀ ਗੱਡੀ ਨੂੰ ਖਰਾਬ ਕਰ ਸਕਦਾ ਹੈ। ਤੇਲ ਪਵਾਉਣ ਲੱਗਿਆਂ ਮੀਟਰ ਰੀਡਿੰਗ ਜ਼ਰੂਰ ਚੈੱਕ ਕਰੋ, ਜ਼ੀਰੋ ਜ਼ਰੂਰ ਚੈੱਕ ਕਰੋ, ਅੱਜ ਦਾ ਤੇਲ ਦਾ ਰੇਟ ਜ਼ਰੂਰ ਚੈੱਕ ਕਰੋ, ਇਹ ਵੀ ਚੈੱਕ ਕਰੋ ਕਿ ਕਿੰਨਾ ਤੇਲ ਤੁਹਾਨੂੰ ਪਿਆ ਹੈ ਅਤੇ ਇਸ ਦੇ ਨਾਲ ਹੀ ਅੱਜ ਦੀ Density ਵੀ ਜ਼ਰੂਰ ਚੈੱਕ ਕਰੋ ਤਾਂ ਕਿ ਤੁਹਾਡੀ ਗੱਡੀ ਦੀ ਵਧੀਆ ਐਵਰੇਜ ਮਿਲ ਸਕੇ ਅਤੇ ਤੁਹਾਡੀ ਗੱਡੀ ਨੂੰ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਵੀ ਨਾ ਹੋਵੇ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ BAI G PUNJABI ਨੂੰ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ BAI G PUNJABI। ਧੰਨਵਾਦ ਜੀ।